ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ
ਪੰਨਾ।
ਆਨੰਦ ਕਰੇ ਨਰ ਨਾਰੀ,
ਹਰ ਹਰ ਪ੍ਰਭ ਕਿਰਪਾ ਧਾਰੀ।
ਸੰਤ ਹੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ,
ਰਵ ਰਿਆ ਸਭਨੀ ਜਾਈ।
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ
ਆਈ।
ਦਿਆਲ ਪੁਰਖ ਮਿਹਰਬਾਨਾ,
ਨਾਨਕ ਸਾਚ ਵਖਾਨਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਖਿਆਲ ਬਾਹਰ ਜਾਣ ਤੋਂ ਰੋਕੀਏ, ਚਿੱਤ ਬਿਰਤੀਆਂ ਇਕਾਗਰ ਕਰੀਏ, ਰਸਨਾ ਦੀ ਪਵਿੱਤਰਤਾਈ ਦੇ ਵਾਸਤੇ ਸਾਰੇ ਹੀ ਉਚਾਰਨ ਕਰੋ ਜੀ। ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਪਵਿੱਤਰ ਪਾਵਨ ਸਥਾਨ ਗੁਰਦੁਆਰਾ ਈਸ਼ਰ ਪ੍ਰਕਾਸ਼ ਰਤਵਾੜਾ ਸਾਹਿਬ ਵਿਖੇ ਵਿਸ਼ਵ ਗੁਰਮਤਿ ਰੂਹਾਨੀ ਮਿਸ਼ਨ ਚੈਰੀਟੇਬਲ ਟਰਸਟ ਇਸ ਦੇ ਚੇਅਰਮੈਨ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ ਦੀ ਅਗਵਾਈ ਹੇਠ ਇਹ ਚਾਰ ਰੋਜ਼ਾ ਸਮਾਗਮ ਰੱਖੇ ਗਏ ਸਨ। ਅੱਜ ਚੌਥਾ ਦਿਨ ਹੈ। ਪਹਿਲਾ ਦਿਨ ਆਪਾਂ ਵਿਚਾਰ ਕੀਤੀ ਸੀ ਕਿ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਅੰਦਰ। ਦੂਸਰੇ ਦਿਨ ਇਕੱਤੀ ਅਕਤੂਬਰ ਦਾ ਦਿਨ ਸਾਡੇ ਵਾਸਤੇ ਐਸਾ ਦਿਨ ਹੈ, ਉਹ ਵਿਛੋੜੇ ਦਾ ਦਿਨ ਜੋ ਮਹਾਂਪੁਰਸ਼ਾਂ ਨੇ ਜਦੋਂ ਹਰ ਸਮਾਗਮ ਤੇ ਸਬਜੈਕਟ ਦਿੰਦੇ, ਪਰ ਜੋ ਆਪਣੇ ਸਰੀਰਕ ਸਮੇਂ ਦਾ ਆਖਰੀ ਸਮਾਗਮ ਦੋ ਹਜ਼ਾਰ ਇੱਕ ਵਿੱਚ ਕੀਤਾ, ਫਿਰ ਸਬਜੈਕਟ ਬੰਦ ਕਰ ਦਿੱਤੇ। ਕਹਿੰਦੇ ਹੁਣ ਤਾਂ ਲੋੜ ਹੈ ਅਖੀਰ ਤੇ ਕਿ ਪਿਆਰ ਅਤੇ ਵਿਰਾਗ, ਇਹੀ ਸਬਜੈਕਟ ਰੱਖ ਦਿੱਤਾ ਜਿਨ ਪ੍ਰੇਮ ਕੀਓ। ਕਿਉਂਕਿ ਪਹਿਲਾਂ ਰੱਖਦੇ ਸਨ, ਜਿਵੇਂ ਆਪਾਂ ਵਿਚਾਰ ਕੀਤੀ ਸੀ ਕਿ ਉਪਦੇਸ਼ ਕਿਹੜਾ ਹੈ ਜਿਹੜਾ ਗੁਰੂ ਦਿਆਲ ਹੋ ਕੇ ਸਿੱਖ ਨੂੰ ਸੁਣਾਉਂਦਾ ਹੈ। ਵੱਡੇ ਵੱਡੇ ਬੁੱਧੀਜੀਵੀ ਆਏ, ਕਹਿੰਦੇ ਮਹਾਰਾਜ ਹਿੰਟ ਦੇ ਦਿਓ। ਕਹਿੰਦੇ ਫੇਰ ਤਾਂ ਤੁਸੀਂ ਕਰਦੇ ਹੀ ਨਹੀਂ, ਇਹ ਤਾਂ ਅਨੁਭਵ ਦਾ ਅੰਦਰ ਦਾ ਵਿਸ਼ਾ ਹੈ। ਮਹਾਂਪੁਰਖ ਜਿਹੜੇ ਅਭਿਆਸੀ ਉਹ ਸਹਿਜ ਨਾਲ ਹੀ ਦੱਸ ਗਏ ਕਿ ਜੀਵ ਅਤੇ ਬ੍ਰਹਮ ਦੀ ਅਭੇਦਤਾ ਦਾ ਉਪਦੇਸ਼ ਹੈ। ਇਸ ਤਰ੍ਹਾਂ ਦੇ ਨਾਲ ਫਿਰ ਉਹਨਾਂ ਨੇ ਖੇਡ ਐਸੀ ਵਰਤਾਈ, ਮਹੀਨੇ ਕੁ ਬਾਅਦ ਸਰੀਰ ਦਾ ਪਰਿਤਿਆਗ ਕਰ ਦਿੱਤਾ ਤੇ ਹੁਣ ਇਹ ਸਮਾਗਮ ਵੀ ਉਸ ਬੈਰਾਗ ਪਿਆਰ ਵਿੱਚ ਬਦਲ ਦਿੱਤਾ। ਅਗਲਾ ਹੀ ਦਿਨ ਨਹੀਂ, ਇਹ ਸੰਜੋਗ ਨਹੀਂ ਬਣਦਾ, ਇੱਕ ਨਵੰਬਰ ਬਾਰਾਂ ਸਾਲ ਬਾਅਦ ਉਹਨਾਂ ਦੇ ਜੀਵਨ ਸਾਥੀ ਸਾਡੇ ਪਰਮ ਪੂਜਯ ਸਤਿਕਾਰਯੋਗ ਬੀਜੀ ਨੇ ਖੇਡ ਵਰਤਾ ਦਿੱਤੀ। ਤੇ ਇਸ ਤਰ੍ਹਾਂ ਦੋਵੇਂ ਸਰੀਰ ਇਸ ਪਾਵਨ ਧਰਤੀ ਤੇ ਦੋ ਨਵੰਬਰ ਨੂੰ ਉਹਨਾਂ ਦੇ ਅੰਤਮ ਸੰਸਕਾਰ ਹੋਏ ਹਨ। ਤੇ ਉਹਨਾਂ ਦਾ ਜੋ ਆਦੇਸ਼, ਕਿਉਂਕਿ ਇਸ ਘਰ ਵਿੱਚ ਤੁਸੀਂ ਹੁਣੇ ਹੀ ਸੁਣ ਰਹੇ ਸੀ, ਪਰਮ ਪੂਜਯ ਸਤਿਕਾਰਯੋਗ ਬੀਜੀ ਦੇ ਨਿਜ ਸੇਵਾ ਵਿੱਚ ਰਹੇ, ਪਿਆਰ ਨਾਲ ਆਪਾਂ ਤਾਂ ਬਾਬਾ ਘੋਲਾ ਜੀ ਕਹਿੰਦੇ ਆ, ਜਸਵਿੰਦਰ ਸਿੰਘ, ਕਿੱਡੀ ਕਿਰਪਾ ਹੋਈ, ਉਹਨਾਂ ਦੀ ਦ੍ਰਿਸ਼ਟੀ ਪਈ, ਕਿੰਨਾ ਅਨੁਭਵ ਖੁੱਲ੍ਹ ਗਿਆ। ਕਿਉਂਕਿ ਅੰਦਰੋਂ ਜਿਹੜੀ ਆਉਂਦੀ ਹੈ ਗੱਲ, ਕਿਉਂਕਿ ਬਾਣੀ ਅੱਜ ਜਿਹੜਾ ਦਿਨ ਹੈ ਇਹ ਮਨਾਇਆ ਹੀ ਇਸ ਤਰ੍ਹਾਂ ਨਾਲ ਜਾਂਦਾ, ਕਿਉਂਕਿ ਉਹਨਾਂ ਨੇ ਲਾੜਾ ਹੀ ਸਾਨੂੰ ਇਸ ਤੇ ਲਾਇਆ। ਇਸ ਤਰ੍ਹਾਂ ਦੇ ਨਾਲ ਅੱਜ ਦੇ ਜੋ ਮੌਜੂਦਾ ਇਹ ਮਹਾਂਪੁਰਸ਼ ਹਨ, ਮਹਾਨ ਵਿਦਵਾਨ, ਇਹਨਾਂ ਦੇ ਬਹੁਤ ਸਾਥ ਹੈ, ਬੜਾ ਪਿਆਰਾ ਰਿਸ਼ਤਾ ਵੀ ਹੈ। ਸੋ ਇਹ ਹਰ ਸਾਲ ਹੀ ਮਨਾਉਂਦੇ ਸਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ। ਤੇ ਹੁਣ ਇੱਥੇ ਵੀ ਇਹ ਆਖਰੀ ਦਿਨ ਸਮਾਗਮ ਦੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਤਿਹਾਸ ਤਾਂ ਇਹ ਹਰ ਸਾਲ ਸੁਣਾਉਂਦੇ ਹਨ ਕਿ ਕਿਵੇਂ ਖੇਡ ਵਰਤੀ ਜੋ ਰਾਮਸਰ ਸਰੋਵਰ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜੋ ਆਪਣੇ ਮੁਖਾਰਵਿੰਦ ਤੋਂ ਬਾਣੀ ਉਚਾਰਦੇ, ਭਾਵੇਂ ਭਗਤਾਂ ਦੀ, ਭੱਟਾਂ ਦੀ, ਕਿਉਂਕਿ ਗਿਣਤੀ ਆਪਾਂ ਕਰਦੇ ਹਾਂ ਕਿ ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ, ਚਾਰ ਗੁਰਸਿੱਖ, ਪਰ ਉਹ ਗੁਰੂ ਪਾਤਸ਼ਾਹ ਜੀ ਆਪਣੇ ਮੁਖਾਰਵਿੰਦ ਤੋਂ ਉਚਾਰਦੇ। ਧੁਰ ਕੀ ਬਾਣੀ ਆਈ, ਧੁਰ ਤੋਂ ਬਾਣੀ ਆਈ, ਤੇ ਇਹ ਭਾਈ ਗੁਰਦਾਸ ਜੀ ਲਿਖਦੇ। ਤੇ ਗੁਰੂ ਮਹਾਰਾਜ ਜੀ ਨੇ ਕਿੱਡਾ ਦਰਜਾ ਦਿੱਤਾ, ਪੋਥੀ ਪਰਮੇਸ਼ਰ ਕਾ ਥਾਨ, ਉਹ ਸਤਿਕਾਰ ਦਿੱਤਾ ਤੇ ਆਪ ਹੀ ਮਰਿਆਦਾ ਵੀ ਸਿਖਾ ਦਿੱਤੀ ਸਾਰੀ। ਬਾਬਾ ਬੁੱਢਾ ਜੀ ਮਹਾਰਾਜ ਪਹਿਲੇ ਹੈੱਡ ਗ੍ਰੰਥੀ ਹੋਏ, ਗੁਰੂ ਦੇ ਵਜ਼ੀਰ। ਤੇ ਇਸੇ ਤਰ੍ਹਾਂ ਕਿਉਂਕਿ ਜਦੋਂ ਗੁਰੂ ਸਰੀਰ ਵਿੱਚ ਵੀ ਸਨ, ਉਹ ਬਾਣੀ ਇਹ ਜਿਹੜੀ ਦੇਹ ਧਾਰੀ ਹੈ, ਇਹ ਦੇਹ ਧਾਰੀ ਕਦੇ ਵੀ ਗੁਰੂ ਨਹੀਂ ਬਣ ਸਕਿਆ, ਨਾ ਬਣਦਾ ਏ। ਚਲੋ ਬਾਕੀਆਂ ਦੇ ਆਪਣੇ ਮਤ ਹਨ, ਪਰ ਸਾਡੇ ਇਸ ਘਰ ਵਿੱਚ ਬਾਣੀ ਹੀ ਗੁਰੂ ਹੈ, ਜੁਗੋ ਜੁਗ ਅਟਲ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਭੂਮ ਆਸਣ ਕਰਦੇ, ਪਲੰਘ ਦੇ ਉੱਤੇ ਇੰਨਾ ਸਤਿਕਾਰ ਦਿੰਦੇ, ਸੁਖਾਸਨ ਬਾਣੀ ਦਾ ਪੋਥੀ ਦਾ ਉੱਥੇ ਕਰਦੇ। ਸੋ ਇਸ ਤਰ੍ਹਾਂ ਦੇ ਨਾਲ ਕਦੇ ਵੀ ਸਰੀਰ ਗੁਰੂ ਨਹੀਂ ਹੋਇਆ। ਜੇ ਦੇਹ ਵੀ ਧਾਰੀ, ਦੇਹ ਧਾਰਨ ਵੀ ਕੀਤੀ, ਜਿਹੜੀ ਬਾਣੀ ਆਈ ਉਹ ਗੁਰੂ ਹੈ, ਇਹ ਜੁਗੋ ਜੁਗ ਅਟਲ ਹੈ।
ਭਾਈ ਗੁਰਦਾਸ ਜੀ ਫਰਮਾਨ ਕਰਦੇ, ਸਤਯੁਗ ਵਿੱਚ ਵੀ ਸੁਖ ਰਾਜੇ ਹਰੀ ਚੰਦ ਘਰ ਨਾਰ ਸਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੈ ਗੁਰਬਾਣੀ। ਉਸ ਸਮੇਂ ਵੀ ਇਹੀ ਗੁਰੂ ਸਨ। ਸੋ ਇਹ ਜੁਗੋ ਜੁਗ ਅਟਲ ਹਨ। ਅੱਗੇ ਫਿਰ ਕਿੱਡੀ ਕਿਰਪਾ ਹੋਈ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਿੰਨੇ ਵਿਦੇਹ ਮੁਕਤ ਕਰ ਦਿੱਤੇ, ਅਰਥਾਂ ਸਮੇਤ ਕਿੱਡੀਆਂ ਇਹ ਚੱਲ ਪਈਆਂ ਟਕਸਾਲਾਂ। ਇਧਰੋਂ ਦੇਖੋ ਇਹ ਦਮਦਮੀ ਟਕਸਾਲ ਬਾਬਾ ਦੀਪ ਸਿੰਘ ਜੀ, ਕਿਉਂਕਿ ਲਿਖਾਰੀ ਲਿਖਣ ਵਾਲੇ ਭਾਈ ਮਨੀ ਸਿੰਘ ਜੀ ਸਨ ਤੇ ਇਹਨਾਂ ਦੇ ਸਹਿਯੋਗੀ ਸਨ। ਕਿੰਨੀਆਂ ਫਿਰ ਲਿਖਤ ਹੋਈਆਂ, ਕਿੰਨੇ ਤਖਤਾਂ ਤੇ ਬਿਰਾਜਮਾਨ ਹਨ। ਫਿਰ ਉਹ ਕਿੱਡੀ ਖੇਡ ਵਰਤੀ ਅੱਗੇ, ਜੋ ਤੁਸੀਂ ਸੁਣਿਆ ਕਿ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਤਾਂ ਸਤਿਗੁਰ ਜੀ ਨੇ ਇਹੀ ਫਰਮਾਨ ਕਰ ਦਿੱਤਾ, ਕਿਉਂਕਿ ਇਹ ਪੰਜ ਪਰਵਾਨ ਦੀ ਜਿਹੜੀ ਡੈਮੋਕ੍ਰੈਟਿਕ ਸਿਸਟਮ ਹੈ, ਡੈਮੋਕ੍ਰੇਸੀ ਹੈ, ਕਿਉਂਕਿ ਸਾਨੂੰ ਲੋੜ ਹੈ ਪ੍ਰੈਕਟੀਕਲੀ ਵੀ, ਕਿਉਂਕਿ ਗੁਰੂ ਜਿਵੇਂ ਦੇਹਧਾਰੀ ਨਹੀਂ ਹੁੰਦਾ, ਉਹ ਸਰੀਰ ਗੁਰੂ ਨਹੀਂ ਹੁੰਦਾ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਹੋਰ ਇਹਦੇ ਉੱਤੇ ਕੀ ਕਹੀਏ? ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਸੋ ਇਸ ਤਰ੍ਹਾਂ ਜੋ ਬਾਣੀ ਧੁਰ ਤੋਂ ਆਈ ਉਹ ਗੁਰੂ ਹੈ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤਾਂ ਕਿਹਾ ਕਿ ਜੇ ਪ੍ਰੈਕਟੀਕਲੀ, ਕਿਉਂਕਿ ਗੁਰੂ ਮੰਤਰ ਦਿੰਦੇ ਨੇ, ਸਾਡੇ ਘਰ ਵਿੱਚ ਮੂਲ ਮੰਤਰ ਗੁਰੂ ਮੰਤਰ ਨਾਮ ਨਹੀਂ ਕੋਈ ਦਿੰਦਾ, ਵੀ ਭਰਮ ਦੇ ਭੁਲੇਖੇ ਮਹਾਂਪੁਰਸ਼ਾਂ ਨੇ ਦੂਰ ਕੀਤੇ ਹਨ। ਜਿਵੇਂ ਦੇਹ ਨਹੀਂ ਗੁਰੂ, ਇਸੇ ਤਰ੍ਹਾਂ ਮੰਤਰ ਗੁਰੂ ਦਿੰਦਾ ਏ, ਨਾਮ ਨਹੀਂ ਦਿੰਦਾ, ਕੋਈ ਦੇ ਨਹੀਂ ਸਕਿਆ। ਮਹਾਂਪੁਰਸ਼ ਕਹਿੰਦੇ ਰੱਬ ਦੇ ਰਾਹ ਜਾਂਦੇ ਵੀ ਲੜਦੇ ਨੇ। ਪਿਆਰਿਓ, ਨਾਮ ਤਾਂ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਉਥੋਂ ਦੀ ਨਿਸ਼ਾਨੀ ਵੀ ਦੱਸ ਦਿੱਤੀ, ਸੁਨ ਸਮਾਦ ਅਨਹਤ ਤਹਿਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਹੁਣ ਜਿਹੜੇ ਅਨੁਭਵੀ ਮਹਾਂਪੁਰਸ਼ ਨੇ ਟਕਸਾਲਾਂ ਹਨ। ਦਮਦਮੀ ਟਕਸਾਲ ਨੂੰ ਮਾਣ ਪ੍ਰਾਪਤ ਹੈ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਬੰਦ ਬੰਦ ਕਟਵਾਏ ਸੱਤੋ ਵਾਲੀ ਗਲੀ, ਕਿੱਡਾ ਉਹਨਾਂ ਨੂੰ ਮਾਣ ਪ੍ਰਾਪਤ ਹੈ। ਇੱਥੇ ਵੀ ਮਹਾਂਪੁਰਸ਼ਾਂ ਨੇ ਪ੍ਰਬੰਧ ਕੀਤਾ।
ਕਿ ਬਾਣੀ ਦੇ ਸ਼ੁੱਧ ਉਚਾਰਨ ਹੋਣ। ਰਾੜਾ ਸਾਹਿਬ ਤੋਂ ਬੜੇ ਪੁਰਾਤਨ ਸਿੰਘ ਸਨ ਜੋ ਟਕਸਾਲ 'ਚ ਵੀ ਪੜ੍ਹੇ, ਕਿਤੇ ਵੀ ਕੈਂਪ ਲੱਗਣੇ ਮਿਸ਼ਨਰੀ ਵਾਲਿਆਂ ਦੇ ਉੱਥੇ ਵੀ ਜਾ ਕੇ ਉਹਨਾਂ ਨੇ ਸੰਥਿਆ ਲੈਣੀ। ਇੱਥੇ ਜਦੋਂ ਆ ਪੰਜਾਂ ਰਾਹੀਂ ਸ਼ਿਲਾਨਿਆਸ ਰਖਵਾਇਆ, ਨਵੇਂ ਨਵੇਂ ਸਿਧਾਂਤ, ਕਿਉਂਕਿ ਸਾਧੂ ਬੜੀ ਸੇਧ ਐਸੀ ਦਿੰਦੇ ਨੇ। ਪੰਜਾਂ ਸਿੰਘਾਂ ਦੀ ਮਰਿਆਦਾ ਹੈ, ਜਿਵੇਂ ਅੱਜ ਵੀ ਕਾਲਜ ਦਾ ਸ਼ਿਲਾਨਿਆਸ ਰੱਖਿਆ, ਉਸ ਸਮੇਂ ਵੀ ਰੱਖਿਆ। ਪਰ ਉਹ ਕਹਿੰਦੇ ਜਿਸ ਘਰ ਵਿੱਚ ਬੀਬੀ ਦਾ ਸਤਿਕਾਰ ਹੈ, ਕੱਲ੍ਹ ਆਪਾਂ ਸੁਣਿਆ ਹੀ ਹੈ ਕਿ ਜਿਸ ਘਰ ਵਿੱਚ ਵੀ ਸਤਿਕਾਰ ਹੈ ਉਸ ਘਰ ਵਿੱਚ ਕਦੇ ਲక్ష్ਮੀ ਦੀ ਘਾਟ ਨਹੀਂ ਆ ਸਕਦੀ। ਤੇ ਇਸ ਤਰ੍ਹਾਂ ਸਵਾਮੀ ਰਾਮ ਦਾ ਵੀ ਸੁਣਿਆ ਕਿ ਕਿਵੇਂ ਇੱਕ ਸੰਨਿਆਸੀ ਬੀਜੀ ਅੱਗੇ ਝੁਕਿਆ। ਮਹਾਂਪੁਰਸ਼ਾਂ ਨੇ ਜਦੋਂ ਸ਼ਿਲਾਨਿਆਸ ਪੰਜਾਂ ਸਿੰਘਾਂ ਰਾਹੀਂ ਰਖਵਾਇਆ, ਬੀਜੀ ਤੋਂ ਇੱਕ ਚਾਂਦੀ ਦਾ ਰੁਪਈਆ ਰਖਾਇਆ। ਕਹਿੰਦੇ ਇਹਦੇ ਪਿੱਛੇ ਵੀ ਭੇਤ ਹੈ, ਕਹਿੰਦੇ ਲక్ష్ਮੀ ਦੀ ਘਾਟ ਨਹੀਂ ਆਊ, ਨਹੀਂ ਤਾਂ ਕਾਰ ਸੇਵਾ ਬਹੁਤ ਲੰਬੀ ਚੱਲਦੀ ਹੈ। ਸਾਲ ਦੇ ਅੰਦਰ ਅੰਦਰ ਆਲੀਸ਼ਾਨ ਆ ਸਾਹਮਣੇ ਸੁਸ਼ੋਭਿਤ ਦਰਬਾਰ ਸਾਹਿਬ ਦੀ ਇਮਾਰਤ ਵਜੂਦ ਵਿੱਚ ਆ ਗਈ। ਸੋ ਇਸ ਤਰ੍ਹਾਂ ਤੁਸੀਂ ਹੋਰ ਵੀ ਸੁਣਿਆ ਕਿ ਕਿਵੇਂ, ਕਿਉਂਕਿ ਅੱਜ ਇਹ ਦਿਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦਾ ਇਹ ਦਿਵਸ ਹੈ। ਸੋ ਇਸ ਤਰ੍ਹਾਂ ਦੇ ਨਾਲ ਨਾਮ ਅੰਦਰੋਂ ਮਿਲਦਾ ਹੈ ਤੇ ਬਾਹਰੋਂ ਕੀ ਮਿਲਦਾ? ਗੁਰਮੰਤਰ। ਸਾਡੇ ਘਰ ਵਿੱਚ ਤਾਂ ਵੱਡੀ ਬਖਸ਼ਿਸ਼ ਹੋ ਗਈ। ਇਹ ਮੂਲ ਮੰਤਰ, ਗੁਰਮੰਤਰ ਪੰਜ ਪਿਆਰੇ ਪ੍ਰੈਕਟੀਕਲੀ ਦ੍ਰਿੜ ਕਰਵਾਉਂਦੇ ਹਨ। ਉਸ ਨਾਮ ਅੰਮ੍ਰਿਤ ਤੱਕ ਪਹੁੰਚਾਉਣ ਵਾਸਤੇ ਇਹ ਖੰਡੇ ਬਾਟੇ ਦੇ ਅੰਮ੍ਰਿਤ ਛਕਾਏ ਜਾਂਦੇ ਹਨ। ਇਸ ਤਰ੍ਹਾਂ ਦੇ ਨਾਲ ਇਹ ਨਾਮ ਬਾਣੀ ਦਾ ਪ੍ਰਚਾਰ ਪ੍ਰਸਾਰ ਵਾਸਤੇ ਮੈਗਜ਼ੀਨ ਸ਼ੁਰੂ ਹੋਇਆ ਤੇ ਇਸ ਦਾ ਵੀ ਜਿਹੜੀ ਸ਼ੁਰੂਆਤ ਹੋਈ ਉਹ ਵੀ ਪਰਮ ਪੂਜਯ ਸਤਿਕਾਰਯੋਗ ਬੀਜੀ ਨੇ ਕੀਤੀ ਵਿਸਾਖੀ ਉੱਨੀ ਸੌ ਪਚਾਨਵੇਂ ਨੂੰ। ਸੋ ਇਸ ਤਰ੍ਹਾਂ ਉਹ ਜਿਹੜੇ ਗਿਆਨੀ ਜੀ ਸਾਨੂੰ ਸੰਥਿਆ ਦਿਆ ਕਰਦੇ, ਉਹ ਕਹਿਣ ਲੱਗੇ ਮੇਰੀ ਤਨਖਾਹ ਘੱਟ ਹੈ। ਮਹਾਂਪੁਰਸ਼ਾਂ ਨੇ ਉਹ ਤੋਂ ਵੀ ਵੱਧ ਕਿਰਪਾ ਕਰ ਦਿੱਤੀ, ਕਹਿੰਦੇ ਜਿੰਨੀ ਉਹ ਕਿਹਾ ਉਹ ਤੋਂ ਵੀ ਵੱਧ ਕਹਿੰਦੇ ਦੋ, ਉਹ ਵਿੱਦਿਆ ਸਿਖਾਉਂਦੇ। ਤੇ ਪਰ ਨਾਲ ਇੱਕ ਕੰਡੀਸ਼ਨ ਲਾ ਦਿੱਤੀ ਕਿ ਉਹਨਾਂ ਨੂੰ ਜਵਾਬ ਵੀ ਦੇਣਾ ਪਊ। ਅੰਦਰੋਂ ਜਦੋਂ ਉਹਨਾਂ ਨੇ ਕਥਾ ਕਰਕੇ ਆਉਣਾ, ਮਹਾਂਪੁਰਸ਼ਾਂ ਨੇ ਬਾਹਰ ਤਿਆਰ ਹੀ ਹੋਣਾ ਕਿ ਆਓ ਗਿਆਨੀ ਜੀ ਇਹ ਦੱਸੋ ਕਿਵੇਂ ਹੋਈ। ਗਿਆਨੀ ਜੀ ਨੂੰ ਜਵਾਬ ਨਾ ਆਉਣੇ, ਕਿਉਂਕਿ ਅਨੁਭਵ ਦੀ ਗੱਲ ਕਰਦੇ।
ਉਹ ਮੈਂ ਕਿਹਾ ਮਹਾਰਾਜ ਇਹ ਤਾਂ ਉਹੀ ਸੁਣਾਉਂਦੇ ਨੇ ਜਿਹੜੀ ਇਹ ਸੱਤੋ ਵਾਲੀ ਗਲੀ ਗਲੀ ਦਾ ਸਟੀਕ ਕੀਤਾ ਹੋਇਆ ਮਹਾਂਪੁਰਸ਼ਾਂ ਦਾ, ਉਹੀ ਪੜ੍ਹਦੇ ਨੇ। ਫਿਰ ਮੇਰੇ ਦੁਆਲੇ ਹੋ ਗਏ, ਕਹਿੰਦੇ ਵਾਹ, ਕਹਿੰਦੇ ਅੱਗੇ ਸੁਣ, ਜੇ ਹੋਏ ਬੈਠੇ ਰਹਿੰਦੇ ਹੋ ਇਹਨੂੰ ਰੋਕ ਨਹੀਂ ਸਕਦੇ, ਬੁੱਧੀ ਮੰਡਲ ਤੋਂ ਉੱਪਰ ਵੀ ਉੱਠਣਾ ਹੈ। ਜਿਨ੍ਹਾਂ ਉਚਾਈਆਂ ਉੱਤੇ ਬੁੱਧੀ ਖੰਭ ਸਾੜ ਬੈਠੀ, ਉਹਨਾਂ ਉਚਾਈਆਂ ਉੱਤੇ ਲੱਗ ਗਈਆਂ। ਗਿਆਨੀ ਸਾਨੂੰ ਹੋੜਦਾ ਏ, ਵਹਿਮੀ ਢੋਲਾ ਆਖਦਾ ਏ, ਮਾਰੇ ਗਏ ਜਿਨ੍ਹਾਂ ਬੁੱਧੀ ਪਾਰ ਲਾਈਆਂ ਤਾਰੀਆਂ। ਸੋ ਅਨੁਭਵ ਕਿੱਡਾ ਖੁੱਲਿਆ ਏ। ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਉਹ ਸੁਣਿਆ ਹੀ ਸੀ ਵੱਡੇ ਮਹਾਰਾਜ ਦਾ, ਕੋਈ ਰੰਗ ਵਰਤਾ ਦਿੱਤਾ। ਇਸ ਤਰ੍ਹਾਂ ਦੇ ਨਾਲ ਇਹ ਨਾਮ ਤੱਕ ਕਿਵੇਂ ਪਹੁੰਚਣਾ ਹੈ? ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੇ ਹਰਨਾਮਾ, ਉਹਦੇ ਵਾਸਤੇ ਕਿੱਡੀ ਵੱਡੀ ਦੇਣ ਦਿੱਤੀ ਬਾਣੀ ਦੇ ਪ੍ਰਕਾਸ਼ ਵਿੱਚ। ਇਹ ਆਤਮ ਮਾਰਗ ਮੈਗਜ਼ੀਨ ਇੱਥੇ ਉਹਨਾਂ ਨੇ ਰਿਲੀਜ਼ ਕਰਵਾਇਆ ਕਿ ਇਹਦੇ ਰਾਹੀਂ ਆਤਮ ਚਿੰਤਨ ਦਾ ਪਤਾ ਲੱਗੂ ਕਿ ਕਿਵੇਂ ਕਰਨਾ ਹੈ। ਬਾਣੀ ਵੀ ਪੜ੍ਹਨੀ ਜ਼ਰੂਰੀ ਹੈ, ਜੋ ਬਾਣੀ ਕਹਿੰਦੀ ਹੈ ਉਹ ਉਸ ਤੋਂ ਵੀ ਜ਼ਰੂਰੀ ਹੈ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੇ ਹਰ ਨਾਮਾ। ਸੁਣਿਆ ਸੀ ਕਿ ਸੁਰਤ ਸ਼ਬਦ ਦਾ ਸੁਮੇਲ। ਹੁਣ ਮੇਰੇ ਤੋਂ ਅਗਲਾ ਟਾਈਮ ਬਹੁਤ ਪਿਆਰੇ ਜਿਨ੍ਹਾਂ ਨੇ ਮਹਾਂਪੁਰਸ਼ ਵੱਡਿਆਂ ਦਾ ਵੀ ਆਪਣੇ ਪਿਤਾ ਦਾ ਵੀ ਸੰਗ ਕੀਤਾ, ਅਨੁਭਵ ਬੜਾ ਹੈ, ਨਾਲ ਗੋਲਡ ਮੈਡਲਿਸਟ ਨੇ ਦੁਨਿਆਵੀ ਵਿੱਦਿਆ 'ਚ, ਖੋਲ੍ਹ ਕੇ ਦੱਸਣਗੇ ਅੰਦਰ ਦੀਆਂ ਗੱਲਾਂ। ਸੋ ਆਓ, ਕਿਉਂਕਿ ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਨਾਮ ਅੰਦਰ ਹੈ, ਕੋਈ ਬਾਹਰੋਂ ਨਹੀਂ ਦੇ ਸਕਿਆ, ਬਾਹਰੋਂ ਮੰਤਰ ਮਿਲਦਾ ਹੈ। ਇਸ ਵਾਸਤੇ ਇੱਥੇ ਆਏ ਹੋ। ਮਹਾਂਪੁਰਸ਼ਾਂ ਨੇ ਜੁਗਤ ਵੀ ਦੱਸੀ ਕਿ ਦੂਰ ਦੂਰ ਤੋਂ ਆਏ, ਜੇ ਕੁਛ ਪਤਾ ਹੀ ਨਾ ਲੱਗਿਆ ਫੇਰ ਤਾਂ ਮਾਏ ਮੁੰਡੋ ਤੇ ਗੁਰੂ ਕੀ ਤੇ ਭਰਮ ਨਾ ਜਾਏ, ਉਹ ਗੱਲ ਹੋ ਜਾਂਦੀ ਹੈ। ਸੋ ਉਹਨਾਂ ਨੇ ਜੁਗਤ ਵੀ ਦੱਸੀ। ਜਿਹੜੀ ਆ ਪੁਸਤਕ ਹੈ ਹੁਣ ਦੁਬਾਰਾ ਛਪ ਕੇ ਆਈ, ਕਿੰਨੇ ਵਾਰੀ ਛਪਾ ਲਈ ਸੁਰਤ ਸ਼ਬਦ ਮਾਰਗ, ਇਕਵੰਜਾ ਪੁਸਤਕਾਂ ਨੇ। ਇਹਦੇ ਵਿੱਚ ਉਪਦੇਸ਼ ਮਾਤਾ ਜੀਤੋ ਜੀ, ਜੋ ਬਾਅਦ ਚ ਮਾਤਾ ਅਜੀਤ ਕੌਰ ਜੀ ਹੋਏ, ਉਹਨਾਂ ਨੂੰ ਜੋ ਦਿੱਤਾ, ਉਸ ਦੇ ਵਿੱਚ ਸਤ ਸਤ ਸੰਗ ਦਾ ਸੰਗ੍ਰਹਿ ਅਨੁਭਵ ਚੋਂ ਆਇਆ ਹੋਇਆ, ਕਿੰਨਿਆਂ ਨੂੰ ਰਸਤਾ ਦਰਸਾ ਦਿੱਤਾ। ਸੋ ਇਸ ਤਰ੍ਹਾਂ ਦੇ ਨਾਲ ਇਸੇ ਕਰਕੇ ਸਟੇਜ ਤੋਂ ਬਾਰ-ਬਾਰ ਇਹ ਤਾਕੀਦ ਕੀਤੀ ਜਾਂਦੀ ਹੈ ਕਿ ਜ਼ਰੂਰ ਆਤਮ ਮਾਰਗ ਲੈ ਕੇ ਜਾਇਓ। ਆਹ ਬਾਕੀ ਬਚਨ ਤਾਂ ਭੁੱਲ ਜਾਣਗੇ। ਰਸ ਜਿਹੜਾ ਹੈ ਆਉਂਦਾ ਹੈ ਕਿ ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਸਨਾ, ਜਦੋਂ ਅਭਿਆਸ ਕਰਾਂਗੇ। ਸੋ ਆਓ, ਇਹ ਵੀ ਲੰਗਰ ਹੀ ਹੈ, ਲੰਗਰ ਚੱਲੇ ਗੁਰ ਸ਼ਬਦ, ਇਹ ਸ਼ਬਦ ਦਾ ਲੰਗਰ ਦੇਗ ਤੇਗ ਜਗ ਮੈਂ ਦਊ ਚੱਲੈ, ਰਾਖ ਆਪ ਮੋਹਿ ਔਰ ਨਾ ਦਲੈ। ਸੋ ਇਸ ਤਰ੍ਹਾਂ ਦੇ ਨਾਲ ਇਹ ਬਾਣੀ ਨਾਮ ਤੱਕ ਪਹੁੰਚਾਉਣ ਦਾ ਸਾਧਨ ਦੱਸਦੀ ਹੈ। ਇਹ ਧੰਨ ਗੁਰੂ ਹਰਿਰਾਏ ਪਾਤਸ਼ਾਹ ਨੂੰ ਸਵਾਲ ਕੀਤਾ ਕਿ ਬਾਣੀ ਪੜ੍ਹੀਏ ਜਾਂ ਨਾਮ ਜਪੀਏ, ਕਹਿੰਦੇ ਦੋਵੇਂ ਹੀ ਜ਼ਰੂਰੀ ਨੇ। ਬਾਣੀ ਧਰਤੀ ਹੈ, ਬੀਜ ਨਾਮ ਜਿਵੇਂ ਦ੍ਰਿਸ਼ ਫਲ ਲੱਗਣਾ ਹੈ, ਧਰਤੀ ਨਾ ਹੋਵੇ ਕਿਵੇਂ ਲੱਗੂ। ਸੋ ਇਹ ਸਾਰਾ ਆਪਾਂ ਵਿਚਾਰ ਕੀਤੀ ਹੈ ਕਿ ਅੰਮ੍ਰਿਤ ਵੇਲੇ ਉੱਠੋ, ਧਿਆਵੇ ਧਿਆਨ 'ਚ ਬੈਠੋ, ਤੇ ਜਦੋਂ ਇਸ਼ਨਾਨ ਬਾਹਰਲਾ ਤਾਂ ਆਪਾਂ ਨੂੰ ਪਤਾ, ਅੰਦਰ ਦਾ ਸਤਪੁਰਸ਼ ਦੱਸਦੇ ਨੇ ਕਿ ਕਿਵੇਂ ਗੁਰੂ ਦੇ ਮੰਤਰ ਦਾ ਅਭਿਆਸ ਕਰਨਾ। ਫਿਰ ਦੇਖੋ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ, ਸਾਰੇ ਦੁੱਖਾਂ ਦਾ ਰੋਗਾਂ ਦਾ ਇਲਾਜ ਜੋ ਅੰਦਰ ਹੈ। ਹਰ ਔਖਦ ਸਭ ਘਟ ਹੈ ਪਾਈ, ਗੁਰ ਪੂਰੇ ਬਿਨ ਬਿਧ ਨਾ ਬਨਾਈ, ਗੁਰ ਪੂਰੇ ਸੰਜਮ ਕਰ ਦੀਆ, ਨਾਨਕ ਤੋ ਫਿਰ ਦੁੱਖ ਨਾ ਥੀਆ। ਦੁੱਖ ਦਾ ਤਾਂ ਨਾਮ ਨਿਸ਼ਾਨ ਹੀ ਨਹੀਂ ਰਹੂ। ਸੋ ਇੱਥੇ ਆਪਾਂ ਆਪੋ ਆਪਣੀਆਂ ਮਨੋਕਾਮਨਾ ਲੈ ਕੇ ਆਏ ਹਾਂ। ਸਤਪੁਰਸ਼ਾਂ ਨੇ ਸਾਰੀਆਂ ਜੁਗਤਾਂ ਦੱਸੀਆਂ, ਬੈਖਰੀ, ਮੱਧਮਾ, ਪਸੰਤੀ, ਪਰਾ, ਸਮ ਦਮ ਯਮ ਨਿਜ਼ਮ, ਫਿਰ ਅੱਗੇ ਆਸਣ, ਫਿਰ ਪ੍ਰਾਣਾਯਾਮ, ਪ੍ਰਤਿਹਾਰ, ਬਹਿਰੰਗ ਸਾਧਨ ਤੋਂ ਤਰੰਗ ਸਾਧਨ ਚ, ਧਾਰਨਾ, ਧਿਆਨ, ਸਮਾਧੀ ਚ ਕਿਵੇਂ ਇਹ ਤਬਦੀਲ ਹੋ ਜਾਂਦਾ। ਫਿਰ ਸਮਾਧੀਆਂ ਵੀ ਦੱਸ ਦਿੱਤੀਆਂ, ਸੰਪਰਗਿਆਤ, ਸੰਪਰਗਿਆਤ, ਕਿੰਨੀਆਂ ਹੀ ਸਮਾਧੀਆਂ ਅੱਠ ਤਰ੍ਹਾਂ ਦੀਆਂ ਦੱਸਦੇ, ਸਮਾਂ ਨਹੀਂ। ਸੋ ਜ਼ਰੂਰ ਤੁਸੀਂ ਕੁਛ ਇਹ ਲੈ ਕੇ ਜਾਇਓ, ਇੱਥੋਂ ਖਾਲੀ ਨਾ ਜਾਇਓ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ, ਉਹ ਇਹ ਨਹੀਂ ਕਿ ਅਸੀਂ ਹੁਣ ਇੱਥੋਂ ਕਈ ਵਾਰੀ ਹੋ ਜਾਂਦੀ ਗੱਲ ਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਗੁਰੇ ਕਾ ਹੈ ਨਾਉ ਬੁਰਾ।
ਮਹਾਂਪੁਰਸ਼ ਕਹਿੰਦੇ ਚਲੋ ਸਹਿਜ ਦੇ ਨਾਲ ਚੱਲ ਰਹੇ ਨੇ, ਸਹਿਜਧਾਰੀ ਹਨ। ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਕਿਸੇ ਦਾ ਦਿਲ ਨਾ ਤੋੜੋ ਕਿ ਲਾਓ ਉਹਨੂੰ ਅੱਗੇ ਚੱਲੇ, ਚਲੋ ਆਏ ਜਨਮ ਚ ਨਹੀਂ ਅਗਲੇ ਚ ਕਹਿੰਦੇ ਫਿਰ ਧਾਰੂ। ਇਸ ਤਰ੍ਹਾਂ ਦੇ ਨਾਲ ਸਤਪੁਰਸ਼ਾਂ ਨੇ ਜੁਗਤ ਦਰਸਾਈ ਕਿ ਸਾਰੇ ਦੁੱਖਾਂ ਦਾ, ਰੋਗਾਂ ਦਾ ਇਲਾਜ ਇਹਦੇ ਅੰਦਰ ਹੀ ਪਿਆ। ਉਹਦੀ ਦਵਾਈ ਵੀ ਕਿਵੇਂ ਦੱਸ ਦਿੱਤੀ, ਨਾਮ ਔਖਦ ਮੋਕੋ ਸਾਧੂ ਦੀਆ। ਹਰ ਔਖਦ ਜਿਹੜੀ ਹੈ ਉਹ ਨਾਮ ਅੰਦਰੋਂ ਮਿਲਦਾ, ਸਾਧੂ ਜੁਗਤ ਦੱਸ ਦਿੰਦੇ ਹਨ। ਗੁਰੂ ਘਰ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਹਨ ਤੇ ਸੁਰਤ ਚੇਲਾ ਹੈ, ਬਾਣੀ ਗੁਰੂ ਹੈ। ਲਿਖਤ ਚ ਆ ਗਈ, ਆਪਾਂ ਨਮਸਕਾਰਾਂ ਕਰਨੇ, ਚੌਦਾਂ ਸੌ ਤੀਹ ਅੰਗ ਹਨ। ਇਸੇ ਦੇ ਪ੍ਰਕਾਸ਼ ਵਿੱਚ ਜੋ ਅਨੁਭਵ ਪ੍ਰਗਟ ਹੋਇਆ ਮਹਾਂਪੁਰਸ਼ਾਂ ਦਾ, ਸਾਰਾ ਹੀ ਇਹ ਰਸਤਾ ਦੱਸਦਾ ਹੈ। ਇਸੇ ਕਰਕੇ ਇੱਥੋਂ ਬਾਰ-ਬਾਰ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਇਹਨੂੰ ਜ਼ਰੂਰ ਲਵਾਓ, ਆਪਣੇ ਅੰਦਰ ਮਿਸ਼ਨਰੀ ਸਪਿਰਿਟ ਜਗਾਓ। ਜਿਹੜੇ ਹੁਣ ਮੈਂ ਰਾਤ ਦੇ ਸਤਸੰਗ 'ਚ ਵੀ ਬੇਨਤੀ ਕੀਤੀ ਸੀ ਕਿ ਸ਼ਰਧਾਂਜਲੀ ਅਰਪਿਤ ਕਰਨ ਦਾ, ਸ਼ਰਧਾ ਦੇ ਫੁੱਲ ਭੇਟ ਕਰਨ ਦਾ ਆਪਣਾ ਢੰਗ ਹੈ। ਡਾਕਟਰ ਪਰਮਵੀਰ ਸਿੰਘ ਜੀ ਰਾਹੁਲ ਨੇ ਤਾਂ ਗੁਰੂ ਦੀ ਬਖਸ਼ਿਸ਼ ਪਾ ਕੇ ਭੰਡਾਰਾ ਹੀ ਕਿੰਨਾ ਖੋਲ੍ਹਿਆ, ਕਹਿੰਦੇ ਜਿੰਨੇ ਮਰਜ਼ੀ ਮੈਂਬਰ ਬਣ ਜਾਓ, ਇਹ ਤਾਂ ਕੋਈ ਵੱਡੀ ਗੱਲ ਨਹੀਂ ਇਹਨਾਂ ਵਾਸਤੇ, ਫ੍ਰੀ ਵੀ, ਕਿਉਂਕਿ ਲੰਗਰ ਹੀ ਹੈ, ਇਹਦੇ ਵਿੱਚ ਘਾਟਾ ਨਹੀਂ। ਪਰ ਫਿਰ ਵੀ ਤੁਹਾਡੇ ਤੋਂ ਵੀ ਆਸ ਰੱਖੀ ਜਾਂਦੀ ਹੈ। ਦੋ ਹਿੱਸੇ ਤਾਂ ਇਹਨਾਂ ਨੇ ਸੇਵਾ ਲਈ ਲੈਣੀ, ਇੰਨੀ ਕੀ ਦਿੱਤੀ, ਕਿਉਂਕਿ ਟਹਿਲ ਮਹਿਲ ਤਾਂ ਕੋ ਮਿਲੇ ਜਾਂ ਕੋ ਸਾਧ ਕਿਰਪਾਲ, ਕੇ ਬਾਕੀ ਤੁਸੀਂ ਵੀ ਕਰੋ, ਭਾਵਨਾ ਬਣੇਗੀ। ਇਹ ਪ੍ਰੇਮ ਭੇਟਾ ਹੀ ਹੈ। ਜਾਂਦੇ ਜਾਂਦੇ ਤੁਸੀਂ ਤਾਂ ਮੈਂਬਰ ਜ਼ਿਆਦਾਤਰ ਬਣੇ ਹੀ ਹੋ, ਹੋਰਨਾਂ ਨੂੰ ਵੀ ਬਣਾ ਕੇ ਜਾਓ। ਪਿਛਲੇ ਸਾਲ ਇਸੇ ਦਿਨ ਤੇ ਅਨਾਉਂਸਮੈਂਟ ਹੋਈ ਸੀ, ਬੜੇ ਵੱਡੇ ਵੱਡੇ ਸੇਵਾ ਲਈ ਕਿਸੇ ਨੇ ਪੰਜ ਹਜ਼ਾਰ ਦੀ ਮੈਂਬਰ ਬਣਾਉਣ ਦੀ, ਹਜ਼ਾਰ ਦੀ, ਕਿਉਂ ਬਹੁਤ ਕਿਰਪਾ ਹੈ। ਸੋ ਐਤਕੀ ਵੀ ਆਸ ਹੈ ਕਿ ਪਿਛਲੇ ਸਾਲ ਵਾਂਗੂ ਤੁਸੀਂ ਜ਼ਰੂਰ ਕਰੋਗੇ। ਮਹਾਂਪੁਰਸ਼ ਵੀ ਬਹੁਤ ਉਪਰਾਲਾ ਕਰਦੇ ਨੇ, ਬਨੂੜ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਹੈ, ਸਥਾਨ ਕਾਇਮ ਕੀਤੇ। ਇਸੇ ਰਤਵਾੜਾ ਸਾਹਿਬ ਦੀ ਬ੍ਰਾਂਚ ਹੈ, ਬਾਬਾ ਗੁਰਦੇਵ ਸਿੰਘ ਜੀ ਨੇ ਟੀਚਾ ਪੂਰਾ ਕਰ ਦਿੱਤਾ, ਮੈਂਬਰ ਬਣਾ ਦਿੱਤੇ, ਬੜੀ ਖੁਸ਼ੀ ਹੋਈ। ਮਹਾਂਪੁਰਸ਼ ਵੀ ਬਹੁਤ ਖੁਸ਼ ਹੁੰਦੇ ਕਿ ਜਦੋਂ ਕੋਈ ਕਹਿੰਦਾ ਮੈਂ ਇੰਨੇ ਮੈਂਬਰ ਬਣਾ ਕੇ ਲੈ ਆਇਆ। ਇਹ ਸਦੀਵੀ ਸਾਂਝ ਸ਼ਬਦ ਹੀ ਹੈ, ਉਹਨਾਂ ਨੂੰ ਬੜੀਆਂ ਖੁਸ਼ੀਆਂ ਬਖਸ਼ਿਸ਼ ਕਰ ਦਿੰਦੇ, ਕਿਉਂਕਿ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨ, ਸੰਤ ਜਨਾ, ਜਿਹੜੇ ਸਾਧੂਆਂ ਦੀ ਸੇਵਾ ਹੈ, ਸਾਧ ਜਨਾਂ ਕੀ ਸੇਵਾ ਲਾਗੈ। ਉਹ ਜਿਹੜੀ ਸਾਧੂਆਂ ਦੀ, ਸੰਤਾਂ ਦੀ ਸੇਵਾ ਹੈ, ਧਰਮ ਅਰਥ ਕਾਮ ਮੋਕਸ਼ ਬਖਸ਼ ਦਿੰਦੀ ਹੈ।
ਉਹ ਇਸ ਕਰਕੇ ਇੱਥੇ ਮੰਗ ਤਾਂ ਕੋਈ ਨਹੀਂ। ਹੁਣ ਡਾਕਟਰ ਸਾਹਿਬ ਨੇ ਆਪੇ ਹੀ ਇਹ ਸੇਵਾ ਮੰਗੀ। ਪਿਛਲੇ ਸਾਲ ਵੀ ਤਕਰੀਬਨ ਅੱਠ ਲੱਖ ਵੀਹ ਹਜ਼ਾਰ ਇਹਨਾਂ ਦਾ, ਪੰਜ ਲੱਖ ਦੇ ਕਰੀਬ ਅਮਨਪ੍ਰੀਤ ਸਿੰਘ ਜੀ ਨਿਊ ਜਰਸੀ ਵਾਲਿਆਂ ਨੇ ਯੋਗਦਾਨ ਪਾਇਆ, ਹੋਰਾਂ ਨੇ ਵੀ ਪਾਇਆ, ਤੇ ਐਤਕੀ ਵੀ ਡਾਕਟਰ ਸਾਹਿਬ ਨੇ ਸੇਵਾ ਲਈ ਹੈ। ਸੋ ਆਪ ਸਾਰੇ ਜ਼ਰੂਰ, ਤੁਹਾਡੇ ਤਾਂ ਪਤਾ ਹੀ, ਤੁਸੀਂ ਤਾਂ ਹੈ ਹੀ, ਘਰਾਂ 'ਚ ਤੁਹਾਡੇ ਜਾਂਦਾ ਹੀ ਹੈ, ਗਿਫਟ ਦਿਓ। ਦਸ ਦਸ ਮੈਂਬਰ ਬਣਾਉਣੇ ਕੋਈ ਔਖੇ ਨਹੀਂ। ਦੋ ਹਜ਼ਾਰ ਬਾਰਾਂ ਦੇ ਸਮਾਗਮ ਵਿੱਚ ਦਸ ਦਸ ਮੈਂਬਰ ਬਣਾਏ, ਪਚਵੰਜਾ ਸੌ ਮੈਂਬਰ ਉਸੇ ਸਮੇਂ ਬਣ ਗਏ ਤੇ ਹਰ ਸਾਲ ਦੋ ਹਜ਼ਾਰ ਮੈਂਬਰ ਵੱਧਦਾ ਚਲਾ ਗਿਆ। ਸੋ ਇਹ ਇੱਕ ਜਿਹੜੀ ਖੜੋਤ ਆ ਜਾਂਦੀ ਹੈ, ਉਤਸ਼ਾਹ ਦੀ ਲੋੜ ਹੈ ਕਿ ਤੁਸੀਂ ਜ਼ਰੂਰ ਇਸ ਸ਼ਬਦ ਦੀ ਸਾਂਝ ਪਾਓ। ਸ਼ਬਦ ਧੁਨ ਬੜੇ ਭੁਲੇਖੇ ਸਤਪੁਰਸ਼ਾਂ ਨੇ ਜਦੋਂ ਅਨੁਭਵ ਦੇ ਵਿਸ਼ੇ ਹੁੰਦੇ ਨੇ ਦੱਸਦੇ ਹਨ, ਕਿਉਂਕਿ ਇੱਕ ਵਿਦਵਤਾ ਹੈ, ਵਿਦਵਤਾ ਦੇ ਨਾਲ ਰਸਕ ਵੈਰਾਗੀ ਹੋਣਾ ਇਹ ਸਾਡੇ ਸਾਰਿਆਂ ਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਕਿ ਸਾਨੂੰ ਐਸੇ ਮਿਲੇ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਰਸੀਆ ਪੁਰਸ਼ ਜੀਵਨ 'ਚ ਰਸ ਭਰ ਦਿੰਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਕਹਿੰਦੇ ਉਹਨਾਂ ਨੇ ਸੱਤਵੇਂ ਸਮਾਗਮ ਤੇ ਦੱਸ ਦਿੱਤਾ। ਸਾਰੇ ਸੰਤ ਵੀ ਹੋਰ ਵੀ ਵੱਡੇ ਬੈਠੇ ਸਨ। ਉਹ ਕਹਿੰਦੇ ਇਹ ਤਾਂ ਦੱਸੀ ਦਾ ਨਹੀਂ, ਮੰਤਰ ਗੋਪਨੀय ਹੈ। ਕਹਿੰਦੇ ਕਹਿੰਦੇ ਜੇ ਦੱਸ ਦਈਏ ਕੀ ਹੁੰਦਾ? ਕਹਿੰਦੇ ਫਿਰ ਆਪਣੇ ਕੋਲ ਨਹੀਂ ਰਹਿੰਦਾ। ਕਹਿੰਦੇ ਮੈਂ ਤਾਂ ਹਾਂ ਹੀ ਨਹੀਂ, ਮੈਂ ਨਾਹੀ ਪ੍ਰਭ ਸਭ ਕੁਛ ਤੇਰਾ। ਸਾਰਾ ਹੀ ਉਹਨਾਂ ਨੇ ਤਨ ਮਨ ਧਨ ਇੱਥੇ ਲਾ ਦਿੱਤਾ ਨਾਮ ਬਾਣੀ ਦੇ ਪ੍ਰਚਾਰ ਪ੍ਰਸਾਰ ਵਾਸਤੇ। ਆਪਣੇ ਕੋਲੋਂ ਹੀ ਸਾਰੇ ਖਰਚ ਕੀਤੇ ਆ, ਬੱਚਿਆਂ ਦੇ ਬਾਰੇ ਨਹੀਂ ਸੋਚਿਆ, ਪਰੋਪਕਾਰ ਬਾਰੇ ਸੋਚਿਆ। ਬੱਚੇ ਵੀ ਬੜੇ ਕਿਰਪਾ ਹੈ ਉਹਨਾਂ ਦਾ ਹੀ ਪਵਿੱਤਰ ਖੂਨ ਹੈ। ਇਹਨਾਂ ਨੇ ਵੀ ਇੱਧਰ ਨਹੀਂ ਦੇਖਿਆ। ਕਹਿੰਦੇ ਪਿਤਾ ਜੀ ਸਾਨੂੰ ਨਹੀਂ ਲੋੜ, ਤੁਸੀਂ ਸਾਰੀ ਆਪਣੀ ਕਮਾਈ, ਕਿਰਤ ਕਮਾਈ ਇਹ ਪਬਲਿਕ ਦੇ ਇੰਟਰਸਟ ਵਿੱਚ ਲਾ ਦਿਓ। ਫਿਰ ਉਹਨਾਂ ਨੇ ਟਰਸਟ ਬਣਾ ਦਿੱਤਾ, ਆਪਣਾ ਪਰਸਨਲ ਇੰਟਰਸਟ ਨਹੀਂ ਰੱਖਿਆ। ਕੀ ਰੱਖਿਆ ਕਿ ਇਹ ਸਾਰਿਆਂ ਦਾ ਹੀ ਪਰੋਪਕਾਰ ਵਾਸਤੇ, ਨਾਮ ਬਾਣੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਸਾਰਾ ਇੱਥੇ ਸਮਰਪਿਤ ਕਰ ਦਿੱਤਾ। ਇਸ ਤਰ੍ਹਾਂ ਦੇ ਨਾਲ ਫਿਰ ਉਹਨਾਂ ਸੱਤਵੇਂ ਸਮਾਗਮ ਤੇ ਉਹ ਧੁਨ ਵੀ ਬਣਾ ਕੇ ਦਿਖਾਈ, ਕਿਉਂਕਿ ਸ਼ਬਦ ਧੁਨ ਹੁੰਦਾ ਹੈ ਤੇ ਸੁਰਤ ਉਸ ਪਾਸੇ ਵੱਲ ਨੂੰ ਜਾਊ ਹੀ ਜਿੱਧਰ ਹੁਣ ਸ਼ਬਦ ਆਉਂਦਾ ਹੈ।
ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਜਦੋਂ ਇੱਕ ਵਾਰੀ ਸੁਰਤ ਨੇ ਸ਼ਬਦ ਨੂੰ ਫੜ ਲਿਆ, ਇਹਦੀ ਵੀ ਜੁਗਤ ਦੱਸਦੇ ਕਿ ਸਵਾਸ ਦੀ ਮਦਦ ਦੇ ਨਾਲ ਸੁਰਤ ਨੂੰ ਸ਼ਬਦ ਨਾਲ ਜੋੜੋ। ਸੁਰਤ ਸ਼ਬਦ ਮਾਰਗ ਪੁਸਤਕ ਇਸੇ ਕਰਕੇ ਸਟਾਲ ਤੇ ਆਉਂਦੀ, ਹੱਥੋਂ ਹੱਥੀ ਸੰਗਤ ਲੈ ਜਾਂਦੀ ਹੈ। ਸੋ ਇਸ ਵਾਸਤੇ ਹੋਰ ਵੀ ਪੁਸਤਕਾਂ ਨੇ, ਬਾਤ ਅਗੰਮ ਕੀ, ਕਿੱਡੀਆਂ ਕਿੱਡੀਆਂ ਉਹਨਾਂ ਨੇ ਅਨੁਭਵ ਪ੍ਰਗਟ ਕਰ ਦਿੱਤਾ। ਸੋ ਇਸ ਵਾਸਤੇ ਉਹ ਤਾਂ ਉਹਨਾਂ ਨੇ ਤਾਂ ਕਿਰਪਾ ਕਰ ਦਿੱਤੀ, ਹੁਣ ਸਾਨੂੰ ਆਪਣੇ ਤੇ ਆਪ ਕਿਰਪਾ ਕਰਨ ਦੀ ਲੋੜ ਹੈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਸੋ ਇਸ ਵਾਸਤੇ ਇਹਨੂੰ ਜ਼ਰੂਰ ਲਵਾਓ, ਆਪਣੇ ਅੰਦਰ ਮਿਸ਼ਨਰੀ ਸਪਿਰਿਟ ਪੈਦਾ ਕਰੋ ਤੇ ਜ਼ਰੂਰ ਜਾਂਦੇ ਜਾਂਦੇ ਐਡਰੈਸ ਦੇ ਕੇ ਜਾਓ। ਬਾਕੀ ਵੱਡੀ ਗੱਲ ਚਲੋ ਨਹੀਂ ਵੀ, ਕਿਉਂਕਿ ਇਹ ਤਾਂ ਲੰਗਰ ਹੈ, ਪਤਾ ਹੀ ਦੱਸ ਜੋ ਤਾਂ ਵੀ ਤੁਹਾਡੇ ਘਰ ਪਹੁੰਚਾਉਣ ਦਾ ਇਹ ਜਿਹੜੇ ਮਹਾਨ ਨਿਸ਼ਕਾਮ ਸੇਵਾਦਾਰ ਯਤਨ ਕਰਨਗੇ। ਸੋ ਜ਼ਰੂਰ ਦਸ ਦਸ ਮੈਂਬਰ ਜ਼ਰੂਰ ਬਣਾਓ, ਆਪਣੇ ਰਿਸ਼ਤੇਦਾਰ ਮਿੱਤਰ ਕੀ ਔਖੇ ਨੇ ਦੱਸ ਦਿਓ, ਤੇ ਬਾਕੀ ਕੰਮ ਫਿਰ ਇੱਥੋਂ ਦਾ ਹੈ, ਇਹਨਾਂ ਮਹਾਂਪੁਰਸ਼ਾਂ ਦਾ ਹੈ ਜਿਨ੍ਹਾਂ ਦੀ ਅਗਵਾਈ ਹੇਠ ਇਹ ਸ਼ਬਦ ਦੀ ਸਾਂਝ ਪਾਈ ਜਾ ਰਹੀ ਹੈ। ਪੂਜਾ ਅਕਾਲ ਕੀ, ਦੀਦਾਰ ਖਾਲਸੇ ਦਾ, ਪਰਚਾ ਸ਼ਬਦ ਦਾ। ਸੋ ਹੁਣ ਸਮਾਂ ਨਹੀਂ ਕਿੰਨਾ ਹੀ ਕਰੀ ਜਾਈਏ, ਕਿਉਂਕਿ ਆਪ ਜੀ ਸਾਰਾ ਇੱਕ ਸਾਡਾ ਰੂਹਾਨੀ ਪਰਿਵਾਰ ਹੈ। ਤੁਹਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਉਪਦੇਸ਼ ਵੀ ਕੀ ਦਈਏ, ਕੋਈ ਇਹ ਨਹੀਂ, ਇਹ ਤਾਂ ਇੱਕ ਆਪਾਂ ਰਿਪੀਟ ਕਰਦੇ ਹਾਂ ਜਿਹੜਾ ਉਹਨਾਂ ਦਾ ਲੈਸਨ ਮਿਲਿਆ ਹੈ। ਤਿਨ ਕੋ ਕਿਆ ਉਪਦੇਸੀ ਹੈ ਜਿਨ ਗੁਰੂ ਨਾਨਕ ਦੇਵ। ਸੋ ਵੱਡੇ ਵੱਡੇ ਵਿਦਿਆ ਮਾਰਤੰਡ ਬੈਠੇ ਨੇ। ਸੋ ਆਓ ਅਗਲਾ ਪ੍ਰੋਗਰਾਮ ਬਹੁਤ ਪਿਆਰ ਨਾਲ ਸਰਵਣ ਕਰਨਾ ਹੈ। ਸੋ ਹੋਈਆਂ ਭੁੱਲਾਂ ਮੁਆਫ ਕਰਨੀਆਂ। ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਹਰਪਾਲ ਸਿੰਘ ਜੀ ਆਪ ਜੀ ਦੇ ਨਾਲ ਅਮੋਲਕ ਬਚਨਾਂ ਦੀ ਸਾਂਝ ਪਾ ਰਹੇ।